ਲੋਕੀ ਤਾਂ ਨਸ਼ਾ ਵੰਡਦੇ ਨੇ, ਇਹ ਕਹਿੰਦੇ ਵੀ ਅਸੀਂ ਇੱਕ Gurbani ਵੰਡਣੀ ਆ। ਵੀ ਜਿਹੜੀ ਆਪਣੀ ਨਿੱਕੀ ਜਿਹੜੀ ਪਨੀਰੀ ਵੱਡੀ ਆ ਤਾਂ ਜੀ ਉਹ ਸਾਡੇ ਹੱਥ ਚੋਂ ਨਿਕਲ ਚੁੱਕੀ ਆ। ਜੇਕਰ ਅਸੀਂ ਮਾਂ ਪਿਓ ਨੂੰ ਰੋਕਦਾ ਤਾਂ ਬੱਚੇ ਗਲ ਦੇ ਉੱਤੇ ਛੁਰਾ ਰੱਖਦੇ ਨੇ ਵੀ ਸਾਨੂੰ ਜਿਵੇਂ ਨਾ ਜਿਵੇਂ ਮਰਜ਼ੀ ਪੈਸਾ ਦਿਓ।
ਭਗਵੰਤ ਸਿੰਘ ਮਾਨ ਤਾਂ ਕਹਿ ਰਹੇ ਨੇ ਵੀ ਮੈਂ ਚੁੱਲ੍ਹੇ ਬਲਦੇ ਕਰਤੇ, ਅੱਗ ਬਚਦੀ ਕਰਤੀ, ਰੰਗਲਾ ਪੰਜਾਬ ਬਣਾਤਾ।
ਰੰਗਲਾ ਪੰਜਾਬ ਤਾਂ ਉਹਨੇ ਕਰਤਾ ਜੀ, ਅਸੀਂ ਕੀ ਮੰਨਦੇ, ਕੀ ਰੰਗਲਾ ਪੰਜਾਬ ਕਰਿਆ? ਉਹਨੇ ਤਾਂ ਸਿਵੇ ਚੱਲਦੇ ਕਰੇ, ਸਿਵੇ 'ਚ ਅੱਗ ਚੱਲਦੀ ਕਰਦੀ, ਚੁੱਲ੍ਹੇ ਤੱਕ ਬੁਝ ਗਈ। ਸਾਡੇ ਪੰਜਾਬ ਦੀਆਂ ਧੀਆਂ ਨੂੰ ਉਹਨਾਂ ਨਸ਼ਾ ਵੇਚਣ ਲਾਤਾ, ਨਸ਼ੇ ਤੇ ਉਹ ਲੱਗ ਗਈਆਂ। ਕੀ ਹੈ ਸਾਡੇ ਮੇਰੇ ਨਾਲ ਆ ਗੱਗਾ ਪੱਤੀ ਦੀ ਥਾਈ ਆ ਸਾਡੇ, ਅਸੀਂ ਖੁਦ ਇੱਥੇ ਦੇਖਿਆ ਵੀ ਨੌਜਵਾਨ ਬੱਚੇ ਆ ਕੇ ਨਸ਼ਾ ਕਰਦੇ ਨੇ। ਉਹਨੂੰ ਭਗਵੰਤ ਮਾਨ ਨੂੰ ਇਹ ਪੁੱਛੋ ਆ ਕੇ ਵੀ ਇੱਥੇ ਨਸ਼ਾ ਨਹੀਂ ਕਰਦੇ ਬੱਚੇ?
ਜਿਹੜੇ ਬਾਹਰਲੇ ਇੱਥੇ ਗੁੰਡਾ ਕਿਸਮ ਦੇ ਲੋਕ, ਪ੍ਰਵਾਸੀ ਜਾਂ ਹੋਰ, ਉਹ ਰੋਜ਼ ਨਿੱਤ ਨਵੇਂ ਦਿਹਾੜੇ ਨਵਾਂ ਚੰਨ ਚਾੜ੍ਹਦੇ ਆ। ਕਦੇ ਕਿਸੇ ਪੰਜਾਬੀ ਦੀ ਪੱਗ ਲਾਹਤੀ, ਕਿਸੇ ਦੀ ਦਾੜ੍ਹੀ ਪੱਟਤੀ, ਅੱਜ ਕਤਲ ਕਰਤਾ ਉਹਨਾਂ ਨੇ। ਤੇ ਇਹ ਪਾਲਿਸੀਆਂ ਸਰਕਾਰਾਂ ਦੀਆਂ ਨਲਾਇਕੀਆਂ, ਅਸੀਂ ਆਪਣੇ ਆਪਣੇ ਬੱਚਿਆਂ ਦੇ ਗਲਾਂ ਦੇ ਵਿੱਚ ਆਪ ਫਾਂਸੀ ਦੇ ਰੱਸੇ ਪਾ ਰਹੇ ਹਾਂ ਸਾਡੇ ਪੰਜਾਬ ਦੇ ਲੋਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ ਬੜਬੜ ਪਿੰਡ ਦੇ ਵਿੱਚ, ਜਿੱਥੇ ਬਜ਼ੁਰਗ, ਨੌਜਵਾਨ ਅਤੇ ਗੋਬਿੰਦ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਬਾਈ ਜੀ, ਤੁਸੀਂ ਕੀ ਨਾਮ ਆ?
ਮੇਰਾ ਨਾਮ ਮਨਜੀਤ ਸਿੰਘ ਮੱਲੀ, ਪਿੰਡ ਬੜਬੜ ਤੋਂ ਬੋਲ ਰਹੇ ਹਾਂ ਜੀ ਅਸੀਂ।
ਬੜਬੜ 'ਚ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ?
ਹਾਂਜੀ, ਡੋਰ ਟੂ ਡੋਰ ਕਰ ਰਹੇ ਹਾਂ ਜੀ ਅਸੀਂ।
ਕੀ ਖਾਸੀਅਤ ਆ ਗੋਬਿੰਦ ਸਿੰਘ ਸੰਧੂ ਨੂੰ, ਤੁਸੀਂ ਕਿਉਂ ਹੱਕ 'ਚ ਚੱਲੇ?
ਗੋਬਿੰਦ ਸੰਧੂ ਸਾਹਿਬ ਦੀਆਂ ਵੀ ਵਿਚਾਰਾਂ ਬਹੁਤ ਚੰਗੀਆਂ ਨੇ, ਬਹੁਤ ਸੋਹਣੇ ਵਿਚਾਰ ਕਰਦੇ ਨੇ। ਇੱਕ ਉਹ ਜਿਹੜੀ ਮੁਹਿੰਮ ਲੈ ਕੇ ਚੱਲੇ ਨੇ, ਅਸੀਂ ਉਸ ਦੇ ਨਾਲ ਚੱਲੇ ਹਾਂ। ਜੋ ਉਹਨੇ ਕਿਹਾ ਵੀ ਅਸੀਂ ਨਸ਼ਿਆਂ ਪ੍ਰਤੀ ਜਿਹੜੀ ਗੱਲ ਕਰਦੇ ਨੇ, ਲੋਕੀ ਤਾਂ ਨਸ਼ਾ ਵੰਡਦੇ ਨੇ, ਇਹ ਕਹਿੰਦੇ ਵੀ ਅਸੀਂ ਇੱਕ Gurbani ਵੰਡਣੀ ਆ। ਵੀ ਜਿਹੜੀ ਆਪਣੀ ਨਿੱਕੀ ਜਿਹੜੀ ਪਨੀਰੀ ਵੱਡੀ ਆ ਤਾਂ ਜੀ ਉਹ ਸਾਡੇ ਹੱਥ ਚੋਂ ਨਿਕਲ ਚੁੱਕੀ ਆ। ਜੇਕਰ ਅਸੀਂ ਮਾਂ ਪਿਓ ਨੂੰ ਰੋਕਦਾ ਤਾਂ ਬੱਚੇ ਗਲ ਦੇ ਉੱਤੇ ਛੁਰਾ ਰੱਖਦੇ ਨੇ ਵੀ ਸਾਨੂੰ ਜਿਵੇਂ ਨਾ ਜਿਵੇਂ ਮਰਜ਼ੀ ਪੈਸਾ ਦਿਓ। ਪਰ ਇੱਕ ਚੀਜ਼ ਹੋਰ ਹੈ ਜੀ ਇਹਦੇ 'ਚ ਜਿਹੜੀ ਉਹ ਸੋਚਣ ਵਾਲੀ ਗੱਲ ਆ ਵੀ ਜਿਹੜੀ ਸਾਡੀ ਆਉਣ ਵਾਲੀ ਨਿੱਕੀ ਅੰਸ ਬੰਸ ਹੈ, ਗੋਬਿੰਦ ਸੰਧੂ ਸਾਹਿਬ ਦਾ ਕਹਿਣਾ ਵੀ ਆਪਾਂ ਜੇ ਉਹ ਬਚਾ ਲਈਏ ਤਾਂ ਅਸੀਂ ਸਾਰਾ ਕੁਛ ਹੀ ਬਚਾ ਸਕਦੇ ਹਾਂ। ਜੇ ਸਾਡੇ ਬੱਚੇ ਉਹ ਚੀਜ਼ ਤੋਂ ਬਚਦੇ ਆ, ਉਹਦੇ ਨਾਲ ਬਚਣ ਨਾਲ ਸਾਡੇ ਬੱਚੇ ਆਪਦਾ ਵਿਕਾਸ ਆਪ ਹੀ ਕਰ ਸਕਦੇ ਨੇ। ਅਤੇ ਸਾਨੂੰ ਇਹ ਚੀਜ਼ਾਂ ਦੀ ਬਾਹਲੀ ਲੋੜ ਆ। ਅਤੇ ਮਾਂ ਪਿਓ ਆ ਜਿਹੜਾ ਉਹਦੇ ਨਾਲ ਹੀ ਖੁਸ਼ਹਾਲ ਹੁੰਦਾ। ਜਦੋਂ ਸਾਡੇ ਘਰ ਦਾ ਦੀਵਾ ਬੁਝ ਜਾਂਦਾ ਅਤੇ ਚੁੱਲ੍ਹੇ ਦੀ ਅੱਗ ਵੀ ਨਹੀਂ ਬਲਦੀ ਹੈਗੀ। ਕਈ ਘਰਾਂ ਦੇ ਦੀਵੇ ਬੁਝ ਗਏ। ਸਾਡੇ ਘਰ ਪਿੰਡਾਂ ਦੇ ਵਿੱਚ ਵੀ ਆਮ ਹੀ ਨੌਜਵਾਨ ਮੁੰਡੇ ਸਰਿੰਜਾਂ ਲਾਉਂਦੇ ਨਜ਼ਰ ਆਉਂਦੇ ਨੇ।
ਭਗਵੰਤ ਸਿੰਘ ਮਾਨ ਤਾਂ ਕਹਿ ਰਹੇ ਨੇ ਵੀ ਮੈਂ ਚੁੱਲ੍ਹੇ ਬਲਦੇ ਕਰਤੇ, ਅੱਗ ਬਚਦੀ ਕਰਤੀ, ਰੰਗਲਾ ਪੰਜਾਬ ਬਣਾਤਾ।
ਰੰਗਲਾ ਪੰਜਾਬ ਤਾਂ ਉਹਨੇ ਕਰਤਾ ਜੀ, ਅਸੀਂ ਕੀ ਮੰਨਦੇ, ਕੀ ਰੰਗਲਾ ਪੰਜਾਬ ਕਰਿਆ? ਉਹਨੇ ਤਾਂ ਸਿਵੇ ਚੱਲਦੇ ਕਰੇ, ਸਿਵੇ 'ਚ ਅੱਗ ਚੱਲਦੀ ਕਰਦੀ, ਚੁੱਲ੍ਹੇ ਤੱਕ ਬੁਝ ਗਈ।
ਕਿਸੇ ਬੀਬੀ ਨੂੰ ਆ ਕੇ ਪੁੱਛੋ ਆ ਕੇ ਉਹਨਾਂ ਦਾ ਕੀ ਹਾਲ ਹੈ, ਮਾਂ ਪਿਓ ਦਾ ਆ ਕੇ ਹਾਲ ਪੁੱਛੋ ਕੀ ਹਾਲ ਹੈ। ਮਾਂ ਕੱਲਾ ਕੱਲਾ ਪੁੱਤ ਅੱਜ ਹਰੇਕ ਬੱਚਾ ਸਾਡਾ ਨਸ਼ੇ ਤੇ ਲੱਗਿਆ ਹੋਇਆ। ਸਾਡੇ ਪੰਜਾਬ ਦੀਆਂ ਧੀਆਂ ਨੂੰ ਉਹਨਾਂ ਨੇ ਨਸ਼ਾ ਵੇਚਣ ਲਾਤਾ, ਨਸ਼ੇ ਤੇ ਉਹ ਲੱਗ ਗਈਆਂ। ਕੀ ਹੈ ਸਾਡੇ ਮੇਰੇ ਨਾਲ ਆ ਗੱਗਾ ਪੱਤੀ ਦੀ ਥਾਈ ਆ ਸਾਡੇ, ਅਸੀਂ ਖੁਦ ਇੱਥੇ ਦੇਖਿਆ ਵੀ ਨੌਜਵਾਨ ਬੱਚੇ ਆ ਕੇ ਨਸ਼ਾ ਕਰਦੇ ਨੇ। ਉਹਨੂੰ ਭਗਵੰਤ ਮਾਨ ਨੂੰ ਇਹ ਪੁੱਛੋ ਆ ਕੇ ਵੀ ਇੱਥੇ ਨਸ਼ਾ ਨਹੀਂ ਕਰਦੇ ਬੱਚੇ? ਸਾਡੇ ਇੱਥੇ ਸਾਰੇ ਬੰਦੇ ਇਕਾਈ ਦੇ ਹੈਗੇ ਆ, ਸਾਨੂੰ ਉਹਨਾਂ ਨੂੰ ਪੁੱਛੋ ਆ ਕੇ ਕਿਹੜੇ ਬੰਦੇ ਨਹੀਂ ਬੱਚੇ ਨਸ਼ਾ ਕਰਦੇ। ਸਾਡਾ ਇੱਥੇ ਕੋਈ ਮੰਦਾ ਹਾਲ ਹੈ।
ਤੁਸੀਂ ਮਾਨ ਦਲ ਚੋਂ ਮੈਂਬਰੋਂ ਤਾਂ ਕਰਕੇ ਵਿਰੋਧ ਕਰਦੇ ਹੋ ਸਰਕਾਰ?
ਨਾ ਜੀ, ਅਸੀਂ ਕਰਦੇ ਹਾਂ ਪੰਥ ਪਾਰਟੀ ਦਾ ਵੀ ਇਹ ਪੰਥ ਹੈ ਸਾਡਾ, ਅਸੀਂ ਗੁਰੂ ਪੰਥ ਨਾਲ ਖੜ੍ਹੇ ਹਾਂ, ਅਸੀਂ ਪਾਰਟੀ ਨਹੀਂ ਸੋਚਦੇ। ਅਸੀਂ ਕਹਿੰਦੇ ਹਾਂ ਵੀ ਸਾਡੀ ਸਿੱਖੀ ਬਚੀ ਰਵੇ, ਸਾਡੇ ਨੌਜਵਾਨ, ਸਾਡਾ ਪੰਜਾਬ ਖੁਸ਼ਹਾਲ ਰਵੇ। ਜੋ ਬੱਚੇ ਸਾਡੇ ਗੱਤਕਾ ਸਿੱਖਦੇ ਨੇ ਉਹਨਾਂ ਨੂੰ ਗੱਤਕਾ ਸਿਖਾਇਆ, Gurbani ਸਿਖਾਈ। ਕਿਉਂ ਸਾਡੇ ਬੱਚੇ ਆ ਜਿਹੜਾ ਕੋਈ ਸੱਚ ਦੀ ਗੱਲ ਬੋਲਦਾ ਉਹਦੀ ਧੌਣ 'ਤੇ ਤਾਂ ਗੋਡਾ ਰੱਖ ਲੈਂਦੇ ਨਾਲ ਦੀ ਨਾਲ।
ਗੋਬਿੰਦ ਸਿੰਘ ਸੰਧੂ ਦੀ ਜਿਹੜੀ ਆਪਣਾ ਮੂਲ ਪਛਾਣ ਮੁਹਿੰਮ ਆ, ਤੁਹਾਨੂੰ ਉਹ ਵਧੀਆ ਲੱਗੀ ਤਾਂ ਕਰਕੇ ਤੁਸੀਂ?
ਹਾਂਜੀ, ਸਾਨੂੰ ਉਹ ਚੀਜ਼ ਬਹੁਤ ਸੋਹਣੀ ਲੱਗੀ ਹੈ ਜਿਹੜਾ ਆਪਣਾ ਮੂਲ ਪਛਾਣ ਬੰਦਾ। ਜੇ ਅਸੀਂ ਆਪਦਾ ਆਪ ਹੀ ਨਾ ਪਛਾਣ ਸਕੀਏ, ਅਸੀਂ ਆਪਦੇ ਬੱਚਿਆਂ ਨੂੰ ਕੀ ਸਿੱਖਿਆ ਦੇਵਾਂਗੇ?
ਕਿੰਨਾ ਕੁ ਜਨੂੰਨ ਆ, ਤੁਸੀਂ ਵੋਟਾਂ ਡੋਰ ਟੂ ਡੋਰ ਮੰਗ ਰਹੇ ਹੋ, ਲੋਕ ਕੀ ਕਹਿ ਰਹੇ ਨੇ ਪਿੰਡਾਂ ਦੇ?
ਬੀਬੀਆਂ ਦਾ ਜੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਸਾਡੀਆਂ ਬੀਬੀਆਂ ਨੇ ਜਿਹੜੀਆਂ, ਉਹ ਕਹਿੰਦੀਆਂ ਨੇ ਵੀ ਸਾਡੇ ਬੱਚੇ ਨੇ ਜਿਹੜੇ, ਸਾਨੂੰ ਹੋਰ ਕੁਛ ਨਹੀਂ, ਸਾਡੇ ਬੱਚੇ ਨਸ਼ੇ ਤੋਂ ਰਹਿਤ ਹੋ ਜਾਣ। ਜਿਹੜੇ ਸਾਡੇ ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ Gurbani ਸਿਖਾ ਦਈਏ ਤਾਂ ਸਾਨੂੰ ਉਹ ਬਹੁਤ ਚੰਗੀ ਲੱਗਦੀ ਹੈ। ਉਹ ਬੀਬੀਆਂ ਸਾਡੀਆਂ ਇਹ ਕਹਿੰਦੀਆਂ ਵੀ ਅਸੀਂ ਗੋਬਿੰਦ ਸੰਧੂ ਸਾਹਿਬ ਨੂੰ ਵੋਟ ਪਾਵਾਂਗੇ। ਅਸੀਂ ਉਹਦਾ ਬਹੁਤ ਬਹੁਤ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਸਾਨੂੰ ਬੀਬੀਆਂ ਦੀ ਬਹੁਤ ਜ਼ਿਆਦਾ ਸਪੋਰਟ ਆ ਜੀ, ਕਿਉਂਕਿ ਉਹਨਾਂ ਦੇ ਬੱਚੇ ਨੇ ਜਿਹੜੇ ਆਉਂਦੇ ਹੀ Gurbani ਨੂੰ ਲੱਗਦੇ ਆ। ਅਸੀਂ Gurbani ਸਿੱਖਦੇ ਆ ਬੱਚੇ, ਉਹ ਕਹਿੰਦੇ ਸਾਨੂੰ ਹੋਰ ਕੀ ਚਾਹੀਦਾ, ਸਾਨੂੰ ਨਸ਼ੇ ਵੰਡਣ ਦੀ ਲੋੜ ਹੀ ਨਹੀਂ। ਜਿਹੜੇ ਨਸ਼ੇ ਵੰਡਦੇ ਨੇ ਉਹਨਾਂ ਨੂੰ ਕੀ ਲੋੜ ਆ? ਅਗਲਾ ਵਾਅਦਾ ਕਰ ਜਾਂਦਾ, ਅਸੀਂ ਨਸ਼ੇ ਹਟਾ ਦਾਂਗੇ, ਅਸੀਂ ਘੰਟੇ 'ਚ ਨਸ਼ੇ ਬੰਦ ਕਰ ਦਾਂਗੇ। ਜੇ ਪ੍ਰਸ਼ਾਸਨ ਕੋਲੇ ਜਾਂਦੇ ਆ ਉਹਨੂੰ ਫੜਾ ਕੇ ਆ ਮੇਰੇ ਮਾਂ ਕੱਟੂ ਹੀ ਪਿੰਡ ਆ, ਮੇਰੇ ਮਾਮਿਆਂ ਦਾ ਪਿੰਡ ਆ।
ਹਾਂਜੀ, ਕੀ ਨਾਮ ਹੈ?
ਜਗਰੂਪ ਸਿੰਘ।
ਜਗਰੂਪ ਸਿੰਘ ਜੀ, ਕੀ ਲੱਗਦਾ ਕਿੱਦਾਂ ਦਾ ਪਿੰਡ ਦਾ ਮਾਹੌਲ ਆ?
ਅਸੀਂ ਜੀ ਪਿੰਡ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਜਦੋਂ ਕਰਨ ਜਾਈਦਾ ਹੈ ਤੇ ਸਾਨੂੰ ਇੰਨਾ ਪਿਆਰਾ ਹੁੰਗਾਰਾ ਮਿਲਦਾ ਹੈ ਉਹਨਾਂ ਵੱਲੋਂ ਕਿ ਉਹ ਸਾਨੂੰ ਆਂਦੇ ਆ ਕਿ ਅਸੀਂ ਤੁਹਾਨੂੰ ਉਡੀਕ ਰਹੇ ਹਾਂ ਕਿ ਕੋਈ ਸਾਡੇ ਪੰਜਾਬ ਨੂੰ ਬਚਾਉਣ ਵਾਸਤੇ ਕੋਈ ਪੰਜਾਬ ਦੀ ਪਾਰਟੀ ਅੱਗੇ ਆਵੇ ਤੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਕੋਈ ਸਿੱਧੇ ਰਾਹ ਤੋਰ ਸਕੇ। ਤੇ ਜਿਸ ਤਰੀਕੇ ਨਾਲ ਗੋਬਿੰਦ ਸਿੰਘ ਸੰਧੂ ਉਹਨਾਂ ਨੇ ਆਪਣੇ ਮੁਹਿੰਮ ਚਲਾਈ ਹੈ Gurbani ਨਾਲ ਬੱਚਿਆਂ ਨੂੰ ਜੋੜਨ ਲਈ, ਉਸ ਦਾ ਬਹੁਤ ਹੀ ਹੁੰਗਾਰਾ ਮਿਲ ਰਿਹਾ ਹੈ। ਮਾਵਾਂ ਆਪਣੇ ਬੱਚਿਆਂ ਦੇ ਨਾਂ ਲਿਖਾ ਕੇ ਉਹ ਦੱਸਣਾ ਚਾਹੁੰਦੀਆਂ ਨੇ ਕਿ ਸਾਡੇ ਬੱਚਿਆਂ ਨੂੰ Gurbani ਨਾਲ ਜੋੜ ਕੇ ਤੁਸੀਂ ਉਹਨਾਂ ਨੂੰ ਪਰਮਾਤਮਾ ਨਾਲ ਵੀ ਜੋੜ ਰਹੇ ਤੇ ਪੰਜਾਬ ਪ੍ਰਤੀ ਵੀ ਉਹਨਾਂ ਦੀ ਜਗ ਜ਼ਾਹਿਰ ਜਿਹੜੀ ਉਹਨਾਂ ਦੀ ਸੋਚ ਹੈ ਉਹਨੂੰ ਨਾਲ ਜੋੜ ਰਹੇ ਨੇ।
ਸਾਡੇ ਨਾਲ ਹੋਰ ਵੀ ਜੁੜੇ ਹੋਏ ਨੇ ਬਾਈ ਜੀ ਨੌਜਵਾਨ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਰੀ ਮੇਰਾ ਨਾਮ ਲਖਵੀਰ ਸਿੰਘ ਕੋਟਲਾ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ, ਪਾਰਟੀ ਵੱਲੋਂ ਡੋਰ ਟੂ ਡੋਰ ਪ੍ਰਚਾਰ ਕਰਦੇ ਆ। ਜਿਹੜੇ ਕਿ ਗੋਬਿੰਦ ਸਿੰਘ ਜੀ ਸੰਧੂ ਪਾਰਟੀ ਦੇ ਉਮੀਦਵਾਰ ਨੇ। ਇਹ ਪਹਿਲੀ ਗੱਲ ਤਾਂ ਪਾਰਟੀ ਉਹ ਸਾਰੀ ਜਿਹੜੀ ਸੋਚ ਆ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਦੀ, ਨਸ਼ਿਆਂ ਦਾ ਵਿਰੋਧ, ਜਿਹੜੀਆਂ ਸਰਕਾਰ ਦੀਆਂ ਗਲਤ ਪਾਲਿਸੀਆਂ, ਉਹਦੇ ਆਧਾਰ ਤੇ ਅਸੀਂ ਚੱਲ ਰਹੇ ਹਾਂ, ਕਿਉਂਕਿ ਅੱਜ ਵੀ ਜੇ ਆਪਾਂ ਸੋਚੀਏ ਚੰਡੀਗੜ੍ਹ ਮੋਹਾਲੀ ਦੇ ਵਿੱਚ ਏਅਰਪੋਰਟ ਰੋਡ ਅੱਜ ਰੋਕਣਾ ਪੈ ਰਿਹਾ, ਅੱਜ ਧਰਨਾ ਲੱਗਿਆ ਹੋਇਆ, ਕਿਉਂਕਿ ਜਿਹੜੇ ਬਾਹਰਲੇ ਇੱਥੇ ਗੁੰਡਾ ਕਿਸਮ ਦੇ ਲੋਕ, ਪ੍ਰਵਾਸੀ ਜਾਂ ਹੋਰ, ਉਹ ਰੋਜ਼ ਨਿੱਤ ਨਵੇਂ ਦਿਹਾੜੇ ਨਵਾਂ ਚੰਨ ਚਾੜ੍ਹਦੇ ਆ। ਕਦੇ ਕਿਸੇ ਪੰਜਾਬੀ ਦੀ ਪੱਗ ਲਾਹਤੀ, ਕਿਸੇ ਦੀ ਦਾੜ੍ਹੀ ਪੱਟਤੀ, ਅੱਜ ਕਤਲ ਕਰਤਾ ਉਹਨਾਂ ਨੇ। ਤੇ ਪਾਲਿਸੀਆਂ ਸਰਕਾਰਾਂ ਦੀਆਂ ਨਲਾਇਕੀਆਂ, ਅਸੀਂ ਆਪਣੇ ਆਪਣੇ ਬੱਚਿਆਂ ਦੇ ਗਲਾਂ ਦੇ ਵਿੱਚ ਆਪ ਫਾਂਸੀ ਦੇ ਰੱਸੇ ਪਾ ਰਹੇ ਹਾਂ ਸਾਡੇ ਪੰਜਾਬ ਦੇ ਲੋਕ। ਜਿਹੜੀ ਗੱਲ ਹੈਗੀ ਗੋਬਿੰਦ ਸਿੰਘ ਸੰਧੂ ਦੀ, ਇਹ ਬਾਬਾ ਦੀਪ ਸਿੰਘ ਦੇ ਉਹਨਾਂ ਦੇ ਅੰਸ਼ ਚੋਂ ਹੈਗੇ ਆ। ਇਹਨਾਂ ਨੇ ਜਿਹੜੀ ਇਹ ਮੁਹਿੰਮ ਹੁਣ ਨਸ਼ਿਆਂ ਦੇ ਵਿਰੁੱਧ ਜਾਂ ਆਪਣਾ ਮੂਲ ਪਛਾਣ ਜਿਹੜਾ ਹੈਗਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ। ਅਸੀਂ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਹੈ ਕਿ ਗੁਰੂ ਨੂੰ ਅਸੀਂ ਕਿਸ ਤਰ੍ਹਾਂ, ਜੇ ਅਸੀਂ ਗੁਰੂ ਦੇ ਆਸ਼ੇ ਦੇ ਅਨੁਸਾਰ ਚੱਲ ਪਏ, ਗੁਰੂ ਗ੍ਰੰਥ ਸਾਹਿਬ ਜੀ ਜੋ ਸਾਨੂੰ ਗੁਰੂ ਸਾਹਿਬਾਂ ਨੇ ਦਿੱਤੇ ਹੈ, ਇੱਕ ਅੰਗ, ਦੋ ਅੰਗ, 10 ਅੰਗ ਅਸੀਂ ਵਿਆਖਿਆ ਸਮੇਤ ਰੋਜ਼ Gurbani ਨੂੰ ਸਮਝਣ ਲੱਗ ਗਏ ਨਾ ਪੰਜਾਬ ਦੇ ਲੋਕ ਜਾਂ ਸਿੱਖ ਆਉਣ ਵਾਲੇ, ਤਾਂ ਇਹ ਸਾਰਾ ਨਸ਼ਿਆਂ ਦੇ ਵਿਰੁੱਧ ਆਪਾਂ ਨੂੰ ਬਾਣੀ ਦਾ ਨਸ਼ਾ ਹੋ ਜਾਣਾ। ਫਿਰ ਜਿਹੜੇ ਨਸ਼ਿਆਂ ਦੇ ਨਾਲ ਹਰੇਕ ਕਸਬੇ 'ਚ, ਹਰੇਕ ਸ਼ਹਿਰ 'ਚ, ਹਰੇਕ ਪਿੰਡ ਦੇ ਵਿੱਚ ਲੋਕੀ ਅੱਜ ਰੋਜ਼ ਅਖਬਾਰਾਂ ਦੇ ਵਿੱਚ ਹੁੰਦਾ। ਅੱਜ ਵੀ ਅਸੀਂ ਪੇਪਰ ਪੜ੍ਹ ਰਹੇ ਸੀ, ਅੱਜ ਵੀ ਨੌਜਵਾਨ ਕੋਈ 22 ਸਾਲ ਦਾ, ਕੋਈ 24 ਸਾਲ ਦਾ ਕਹਿ ਤਾਂ ਦਿੰਦੇ ਆ, ਕਦੇ ਕੈਪਟਨ ਕਹਿ ਦਿੰਦਾ ਅਮਰਿੰਦਰ ਸਿੰਘ ਆ ਕੇ ਅਸੀਂ ਜੀ ਇੰਨੇ ਦਿਨ 'ਚ ਖਤਮ ਕਰ ਦਾਂਗੇ, ਕਦੇ ਕੇਜਰੀਵਾਲ ਨਾਲ ਹੀ ਆ ਕੇ ਕਹਿ ਦਿੰਦੇ ਨੇ।
ਕੀ ਲੱਗਦਾ ਵੀ ਇੱਕ ਬੰਦਾ ਵਿਧਾਨ ਸਭਾ 'ਚ ਪਹੁੰਚ ਕੇ ਕੀ ਕਰ ਸਕਦਾ, ਕਿਉਂਕਿ ਦੂਜੇ ਪਾਸੇ ਤਾਂ ਬਹੁਮਤ ਸਰਕਾਰ ਆਮ ਆਦਮੀ ਪਾਰਟੀ।
ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੂੰ ਜਦੋਂ ਕਹਿੰਦੇ ਸੀ, ਕਹਿੰਦੇ ਵੀ ਸਿੱਖ ਤਾਂ ਖਤਮ ਹੋ ਗਏ, ਉਹਨਾਂ ਨੇ ਆਵਾਜ਼ ਉਠਾਈ। ਉਹਨਾਂ ਨੇ ਇੱਕ ਇਹ ਤਾਂ ਇੱਕ ਉੱਥੇ ਤੱਕ ਆਵਾਜ਼ ਉਠਾਉਣ ਦੀ, ਉੱਥੇ ਕਿਹੜਾ ਕੋਈ ਇਸ ਤਰ੍ਹਾਂ ਕਿ ਬਹੁਤੇ ਬੰਦਿਆਂ ਦੇ ਨਾਲ ਉੱਥੇ ਕੋਈ ਲੜਾਈ ਕਰਨੀ ਹੈ, ਆਪਣੀ ਸੋਚ ਦੇਣੀ ਹੁੰਦੀ ਹੈ। ਉੱਥੇ ਵਿਧਾਨ ਸਭਾ ਦੇ ਵਿੱਚ ਜਾ ਕੇ ਆਪਣੀ ਪਾਰਟੀ ਦਾ ਏਜੰਡਾ ਰੱਖਣਗੇ। ਜਿਸ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਬੜੇ ਜਿਹੜੇ ਜਿੰਨੇ ਵੀ ਪੰਜਾਬ ਦੇ ਬਾਹਰਲੇ ਮੁਲਕਾਂ ਦੇ ਵਿੱਚ ਏਜੰਸੀਆਂ ਨੇ ਮਰਾਏ ਸੀ, ਨਿੱਜਰ ਵਰਗੇ, ਜਾਂ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਕਤਲ ਕਰਾਇਆ, ਦੀਪ ਸਿੱਧੂ ਦਾ ਹਰਿਆਣੇ 'ਚ ਹੋਇਆ, ਸਾਰੇ ਮੁੱਦੇ ਰੱਖੇ ਨਹੀਂ। ਇੱਕ ਮੁੱਦੇ ਰੱਖ ਸਕਦਾ ਬੰਦਾ ਪਾਰਲੀਮੈਂਟ ਦੇ ਵਿੱਚ, ਮਾਨ ਸਾਹਿਬ ਨੇ ਜਿੱਤ ਕੇ ਰੱਖੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਗੋਬਿੰਦ ਸਿੰਘ ਜੀ ਸੰਧੂ ਪੰਜਾਬ ਦੀ ਜੋ ਤਰਾਸਦੀ ਹੈ, ਅੱਜ ਸਾਡੇ ਘਰ ਉੱਜੜ ਰਹੇ ਹੈ ਤੇ ਸਾਨੂੰ ਕੋਈ ਪਾਲਿਸੀ ਨਹੀਂ ਮਿਲਦੀ, ਕੋਈ ਇੱਥੇ ਦੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲਦਾ, ਵਿਹਲੇ ਫਿਰਦੇ, ਇਸ ਕਰਕੇ ਗਲਤ ਸੰਗਤਾਂ 'ਚ ਪੈ ਜਾਂਦੇ ਆ। ਉਹਨਾਂ ਨੂੰ ਬੜੇ ਪਿਆਰ ਦੇ ਨਾਲ ਗਲਵੱਕੜੀ 'ਚ ਲੈ ਕੇ ਉਹਨਾਂ ਨੂੰ ਨਸ਼ਿਆਂ ਤੋਂ, ਜੇ ਗਲਤ ਸੰਗਤ 'ਚ ਪੈ ਗਏ, ਉਹਨਾਂ ਨੂੰ ਬਾਹਰ ਕੱਢਣਾ ਹੈ। ਉਹਨੂੰ ਇਹ ਨਹੀਂ ਵੀ ਅਸੀਂ ਪੰਥ ਸਮਾਜ 'ਚੋਂ ਨਕਾਰ ਦੇਣਾ, ਬੜੇ ਪਿਆਰ ਦੇ ਨਾਲ ਫਿਰ ਜਿਹੜੇ ਵੀ ਕੋਈ ਦਬੇ ਕੁਚਲੇ ਜਾਂ ਜਿਹੜੇ ਇਹੋ ਜਿਹੇ ਗਰੀਬ ਪਰਿਵਾਰ ਆ ਜਿਨ੍ਹਾਂ ਨੂੰ ਇਲਾਜ ਕਰਾਉਣ ਤੋਂ ਸਮਰੱਥ ਨੇ, ਉਹਨਾਂ ਦਾ ਇਲਾਜ ਕਰਾਉਣਾ, ਇਹ ਸਾਰੀਆਂ ਚੀਜ਼ਾਂ। ਜੇ ਕਿਸੇ ਦਾ ਘਰ ਨਹੀਂ ਹੈਗਾ ਤਾਂ ਰਲ ਮਿਲ ਕੇ ਤਾਂ ਆਪਣੇ ਬਾਹਰ ਜਿਹੜੇ ਬੱਚੇ ਬੈਠੇ ਆ NRI, ਉਹਨਾਂ ਨੂੰ ਪ੍ਰੇਰ ਕੇ ਉਹਨਾਂ ਦੇ ਘਰ ਬਣਵਾਉਣੇ, ਪਾਰਟੀ ਦੇ ਏਜੰਡੇ ਨੇ ਸਾਰੇ। ਹਾਂਜੀ।
ਕੀ ਲੱਗਦਾ ਵੀ ਜਦੋਂ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ, ਕਿਹੋ ਜਿਹਾ ਹੰਗਾਰਾ ਮਿਲਦਾ? ਜਿਹੜੀ ਮੁਹਿੰਮ ਸ਼ੁਰੂ ਕਰੀ ਹੈ ਆਪਣਾ ਮੂਲ ਪਛਾਣ, ਉਹਦਾ ਕੋਈ ਅਸਰ ਹੋਇਆ ਲੋਕਾਂ ਤੇ?
ਬਹੁਤ ਜ਼ਿਆਦਾ ਅਸਰ ਹੁੰਦਾ ਜੀ। ਜਿਸ ਤਰ੍ਹਾਂ ਇਹ ਬੱਚੇ ਨੇ ਸਾਰੇ ਇੱਥੇ ਇਸ ਪਿੰਡ ਦੇ ਵਿੱਚ ਵੀ ਲਗਭਗ 200-300 ਬੱਚਿਆਂ ਨੇ ਨਾਂ ਲਿਖਾ ਰਹੇ ਹੈ। ਇੱਥੇ ਵੀ ਪ੍ਰਬੰਧ ਹੋ ਰਿਹਾ ਉਹਨਾਂ ਨੂੰ Gurbani ਨਾਲ ਜੋੜਨ ਦਾ ਜਾਂ ਗੱਤਕਾ ਸਿਖਾਉਣ ਦਾ। ਇਹ ਹਰੇਕ ਪਿੰਡ ਦੇ ਵਿੱਚ ਬੱਚੇ ਨਾਂ ਪਰਿਵਾਰ ਆਪ ਲਿਖਾ ਰਹੇ ਹੈ ਕਿ ਜੇ ਆਪਾਂ ਬੱਚਿਆਂ ਨੂੰ ਪ੍ਰੇਰ ਕੇ ਜਦੋਂ Gurbani ਦਾ ਨਸ਼ਾ ਦੇਤਾ ਨਾ, ਦੁਨੀਆ ਦੀ ਕੋਈ ਚੀਜ਼ ਨਹੀਂ ਜੇ ਆਪਾਂ ਕੋਈ ਮੋਰਚਾ ਸਰ ਨਾ ਕਰ ਸਕੀਏ। ਔਰ Gurbani ਦੇ ਵਿੱਚ ਇੰਨੀ ਸ਼ਕਤੀ ਤੇ ਤਾਕਤ ਹੈ, ਕਿਉਂਕਿ ਉਹਨੇ ਤਾਂ ਸੱਚ ਨੂੰ ਪ੍ਰੇਰਨਾ ਹੈ। ਗੁਰੂ ਸਾਹਿਬਾਨਾਂ ਨੇ ਸਾਨੂੰ ਸੱਚੇ ਮਾਰਗ ਤੇ ਚਲਾਇਆ ਹੈ। ਇਹ ਬੜਾ ਬੜਾ ਵੱਡਾ ਹੰਗਾਰਾ ਮਿਲ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬੜੇ ਵਧੀਆ ਇਹਦੇ ਰਿਜ਼ਲਟ ਆਉਣਗੇ, ਕਿਉਂਕਿ Gurbani ਤੇ ਬਿਨਾਂ ਤਾਂ ਅਸੀਂ ਕੱਖ ਦੇ ਵੀ ਨਹੀਂ ਹੈਗੇ। ਜਦੋਂ ਅਸੀਂ ਜਿਹੜੇ ਸਾਡੇ ਗੁਰੂ ਘਰਾਂ ਦੇ, ਮਾਫ ਕਰਨਾ ਮੈਂ ਗ੍ਰੰਥੀਆਂ ਦੀ ਵੀ ਗੱਲ ਕਰਦਾ, ਪ੍ਰਚਾਰਕਾਂ ਦੀ ਵੀ ਗੱਲ ਕਰਦਾ, 100 ਦੇ ਵਿੱਚੋਂ 90 ਲੋਕ ਸਾਡੇ ਉਹ ਨੇ ਜਿਹੜੇ ਕਿ ਕੇਵਲ ਮੱਥਾ ਟੇਕ ਕੇ ਘਰ ਨੂੰ ਭੱਜ ਜਾਂਦੇ ਨੇ, ਜਾਂ Gurbani ਜਿਨ੍ਹਾਂ ਨੇ ਸਿਖਾਉਣੀ ਹੈ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਗੁਰਦੁਆਰਾ ਸਾਹਿਬ ਕਮੇਟੀ ਦੀ ਜਾਂ ਗ੍ਰੰਥੀਆਂ ਦੀ, ਜੇ ਉਹਨਾਂ ਨੇ ਇਕੱਲੇ ਹੁਕਮਨਾਮਾ ਸਾਹਿਬ ਦੀ ਵਿਆਖਿਆ ਵੀ ਦੱਸਣ ਲੱਗ ਗਏ ਕਿ ਭਾਈ ਗੁਰੂ ਸਾਹਿਬਾਨ ਦਾ ਜਾਂ ਹੁਕਮ ਹੈ, ਜਾਂ ਇੱਕ ਅੰਗ ਤੋਂ ਲਾ ਕੇ ਦੋ ਅੰਗ ਰੋਜ਼ ਪੜ੍ਹ ਲਏ, ਤਾਂ 1430 ਅੰਗ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ। ਤਾਂ ਜੇ ਅਸੀਂ ਸਾਰੀ Gurbani ਨੂੰ ਵਿਚਾਰ ਤੇ ਪੜ੍ਹ ਲਿਆ ਨਾ, ਆਪਣੇ ਹਿਰਦੇ 'ਚ ਵਸਾ ਲਿਆ, ਤਾਂ ਸਾਨੂੰ ਕੋਈ ਵੀ ਸਾਨੂੰ ਬੁਰਾਈ ਦੇ ਅਸੀਂ ਆਪਣੇ ਆਪੇ ਮਨ ਮੁੜ ਜਾਂਦਾ ਬੰਦੇ ਦਾ ਕਿ ਅਸੀਂ ਕੋਈ ਗਲਤ ਕੰਮ ਨਾ ਕਰੀਏ, ਝੂਠ ਨਾ ਬੋਲੀਏ, ਅਸੀਂ ਸਮਾਜ ਦੇ ਵਿੱਚ ਵਧੀਆ ਹੋਰ ਨੂੰ ਵੀ ਸੰਗਤਾਂ ਨੂੰ ਪ੍ਰੇਰੀਏ। ਇਹ ਬੜਾ ਬੜਾ ਅਸਰ ਹੁੰਦਾ ਇਹਦਾ ਆਪਣਾ ਮੂਲ ਪਛਾਣ ਦਾ। ਹਾਂਜੀ,
ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ ਗੋਬਿੰਦ ਸਿੰਘ ਸੰਧੂ ਵੱਲੋਂ, ਕਿਉਂਕਿ ਬਰਨਾਲਾ ਜਿਮਨੀ ਚੋਣ ਲੜ ਰਹੇ ਨੇ ਗੋਬਿੰਦ ਸਿੰਘ ਸੰਧੂ, ਜਿਹੜੇ ਕਿ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਨੇ, ਅਤੇ ਆਖਿਆ ਜਾ ਰਿਹਾ ਵੀ ਬਾਬਾ ਦੀਪ ਸਿੰਘ ਦੀ ਨੌਵੀਂ ਬੰਸ ਤੋਂ ਗੋਬਿੰਦ ਸਿੰਘ ਸੰਧੂ ਨੇ, ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਆ, ਜਿੱਥੇ ਵਿਰੋਧੀ ਪਾਰਟੀਆਂ ਨਸ਼ਾ ਵੰਡ ਕੇ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਉੱਥੇ ਗੋਬਿੰਦ ਸਿੰਘ ਸੰਧੂ ਵੱਲੋਂ ਆਪਣਾ ਮੂਲ ਪਛਾਣ ਮੁਹਿੰਮ ਸ਼ੁਰੂ ਕਰਕੇ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ Gurbani ਨਾਲ ਜੋੜਨ ਦਾ ਤਹੱਈਆ ਕੀਤਾ। ਦੇ ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Iqbal Singh Phaggola, Barnala.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।